ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਨਵੇਂ ਸ਼ੌਂਕ ਦੇ ਨਾਲ ਤੇ ਪਹੁੰਚੇ ਹਾਂ Shri Anandpur ਸਾਹਿਬ ਦੇ ਲਾਗੇ ਪਿੰਡ ਮਕਾਰੀ। ਤੇ ਆਪਣੇ ਭਾਜੀ ਗੁਰਨਾਮ ਵੀਰ ਤੇ ਤਰਨਵੀਰ, ਇਹਨਾਂ ਦਾ ਇੱਥੇ ਸ਼ੌਂਕ ਆ। ਤੇ ਆਪਾਂ ਆਏ ਸੀ, ਤੁਹਾਨੂੰ ਦੱਸ ਦਈਏ ਸਾਹਮਣੇ ਗੁਰਦੁਆਰਾ ਸਾਹਿਬ ਆ, ਜ਼ੂਮ ਕਰਕੇ ਦਿਖਾ ਦਈਏ। ਇੱਥੇ ਲਗਾਇਆ ਹੂਟਰ ਸਿਸਟਮ। ਥੋੜੇ ਦਿਨ ਪਹਿਲਾਂ ਇੱਥੇ ਗੁਰੂ ਘਰ ਦੇ ਵਿੱਚ ਹੋ ਗਈ ਸੀ ਜੀ ਚੋਰੀ, ਤੇ ਆਪਾਂ ਹੁਣੇ ਇੱਥੋਂ ਸਿਸਟਮ ਜਿਹੜਾ ਲਗਾ ਕੇ ਆਏ ਆ ਇਸ ਗੁਰੂ ਘਰ ਦੇ ਵਿੱਚ ਜੀ। ਠੀਕ ਹੈ ਜੀ। ਤੇ ਹੁਣ ਜਿਹੜਾ ਆਪਾਂ ਬਾਈ ਦੇ ਘਰੇ ਆਏ ਸੀ ਤੇ ਮੈਂ ਕਿਹਾ ਮਿੱਤਰੋ ਆਏ ਆ ਤੇ ਸ਼ੌਂਕ ਵੀ ਕਰਾ ਦਿੰਦੇ ਹਾਂ। ਕਬੂਤਰ ਰੱਖੇ ਹੋਏ ਬਾਈ ਹੁਣਾਂ ਨੇ, ਵੀਡੀਓ ਦੇਖਦੇ ਸੀ ਤੇ ਵੀਡੀਓ ਦੇਖ ਕੇ ਬਾਈ ਹੁਣਾਂ ਨੇ ਫੋਨ ਕੀਤਾ ਸੀ ਤੇ ਕਹਿੰਦੇ ਕਿ ਸਿਸਟਮ ਲਗਾਉਣਾ, ਕਿਉਂਕਿ ਚੋਰੀ ਹੋ ਗਈ, ਬੇਅਦਬੀ ਦਾ ਵੀ ਡਰ ਆ, ਅੱਗੇ ਸਿਆਲ ਨੇੜੇ ਆ ਰਹੇ ਆ ਫਿਰ ਦੁਬਾਰੇ, ਤੇ ਅੱਜ ਕੱਲ੍ਹ ਏਸੀਆਂ 'ਚ ਸੁੱਤੇ ਵੀ ਪਤਾ ਨਹੀਂ ਲੱਗਦਾ। ਤੇ ਕਬੂਤਰ ਬੜੇ ਬੜੇ ਵਧੀਆ ਨੇ ਬਾਈ ਹੁਣਾਂ ਦੇ ਕੋਲ, ਤੁਹਾਨੂੰ ਕਰਾਉਂਦੇ ਹਾਂ ਆਪਾਂ ਸ਼ੌਂਕ। ਬਈ ਇਹ ਮਤਲਬ ਪੰਜਾਬ ਦੀਆਂ ਉਹ ਨਸਲਾਂ ਨੇ ਪੂਰੀਆਂ ਵਧੀਆ। ਇਹ ਨਹੀਂ ਹੈਗਾ ਵੀ ਇਕੱਲੇ ਹੁਣ ਆਪਾਂ ਕਹੀਏ ਵੀ ਸਾਡੇ ਲੁਧਿਆਣੇ ਸ਼ਹਿਰ ਜਾਂ ਹੁਸ਼ਿਆਰਪੁਰ ਜਾਂ ਗੁਰਦਾਸਪੁਰ, ਅੰਮ੍ਰਿਤਸਰ ਵੀ ਉੱਧਰ ਹੀ ਆ ਜਾਂ ਠਾੜ ਵਿੱਚ ਹੀ ਆ। ਤੇ ਅੱਜ ਕੱਲ੍ਹ ਗੱਲ ਕਰੀਏ ਤੇ ਹਰ ਏਰੀਏ ਦੇ ਵਿੱਚ ਜਿਹੜੀਆਂ ਨਸਲਾਂ ਬਹੁਤ ਬਹੁਤ ਵਧੀਆ ਬਣ ਗਈਆਂ ਬਾਈ। ਕਬੂਤਰ ਬਹੁਤ ਬਹੁਤ ਸੋਹਣੇ ਬਣਾ ਲਏ, ਚੰਗੇ ਨਸਲਾਂ ਦੇ ਕਬੂਤਰ ਬਣਾ ਲਏ ਨੇ। ਆਹ ਦੇਖੋ ਇੱਕ ਪੱਠਾ ਬੈਠਾ ਉਰੇ ਪਹਿਲੇ ਨੰਬਰ ਤੇ, ਰੰਗ ਦੇਖੋ ਪੱਠੇ ਦਾ ਤੇ ਕੱਦ ਕਾਠ ਦੇਖੋ ਇਹਦਾ। ਸ਼ੌਂਕ ਜਿਹੜਾ ਅੱਜ ਦਾ ਵੀ ਪੂਰਾ ਵਧੀਆ ਲੱਗੂਗਾ ਤੁਹਾਨੂੰ। ਨਾਲ ਹੀ ਚਿੱਟੀਆਂ ਅੱਖਾਂ ਦਾ ਇੱਕ ਪਰਿੰਦਾ ਬੈਠਾ, ਪਤਾ ਨਹੀਂ ਕਬੂਤਰ ਆ ਕਿ ਕਬੂਤਰੀ ਆ। ਇਹ ਦੇਖੋ ਮਿੱਤਰੋ। ਤੇ ਇੱਕ ਆਹ ਆ, ਇਹਦੇ ਸਿਰ ਤੇ ਰੰਗ ਲੱਗਾ ਹੋਇਆ, ਪਰ ਇਹਦੇ ਨਵੇਂ ਆ ਰਹੇ ਆ।
ਖਿੱਚਤਾ ਸੀ ਇਹਨਾਂ, ਫੜ ਲਿਆ ਸੀ।
ਠੀਕ ਆ, ਠੀਕ ਆ, ਕਿਸੇ ਨੇ ਫੜ ਲਿਆ ਸੀ, ਹੈਂ।
ਹਾਂਜੀ।
ਤੇ ਆਹ ਦੇਖੋ ਹਰੇ ਕੰਡ ਵਾਲਾ ਇੱਕ ਸ਼ਾਹ ਅੱਖਾ ਬੈਠਾ। ਤੇ ਉਡਾਉਂਦੇ ਵੀਰੇ ਤੁਸੀਂ ਇਹਨਾਂ ਨੂੰ ਹੁੰਦੇ ਆ ਗਰਮੀਆਂ 'ਚ?
ਹਾਂਜੀ, ਆਹ ਸੀਜ਼ਨ ਛੱਡੀਆਂ ਬਾਜੀ, ਇੱਕ ਦੋ ਛੱਡੀਆਂ ਸੀ।
ਅੱਛਾ ਅੱਛਾ, ਛੱਡੀਆਂ ਇੱਕ ਦੋ, ਹੈਂ।
ਹਾਂਜੀ।
ਇੱਧਰ ਹੋਣ ਲੱਗ ਗਈਆਂ ਹੌਲੀ ਹੌਲੀ, ਹਨਾ?
ਹਾਂਜੀ।
ਅਗਲੇ ਸਾਲ ਵਧਣਗੀਆਂ ਹੋਰ।
ਅਗਲੇ ਸਾਲ ਹੋਰ।
ਬਈ ਇਸ ਏਰੀਏ ਦੇ ਵਿੱਚ ਪਹਿਲਾਂ ਨਾ ਬਾਜ਼ੀਆਂ ਨਹੀਂ ਸੀ ਉੱਡਦੀਆਂ, ਤੇ ਐਸ ਸਾਲ ਬਾਈ ਹੁਣੀ ਦੱਸਦੇ ਨੇ ਵੀ ਇੱਕ ਦੋ ਬਾਜ਼ੀਆਂ ਉੱਡੀਆਂ ਨੇ ਤੇ ਛੱਡੀਆਂ ਵੀ ਨੇ। ਤੇ ਕਬੂਤਰ ਰੁਕ ਗਏ ਸੀ ਕਿ ਭੱਜ ਗਏ?
ਰੁਕ ਗਏ ਸੀ।
ਰੁਕ ਗਏ ਸੀ, ਹੈਂ?
4 ਕੁ ਵਜੇ ਟਾਈਮ ਲੱਗਿਆ ਤੇ ਬਹਿ ਗਈ ਸੀਗੀ, ਪਿੰਡ ਵਿੱਚ ਫਸ ਗਈ ਸੀ।
4 ਕੁ ਵਜੇ ਬਹਿ ਗਈ ਸੀ।
ਹਾਂਜੀ।
ਠੀਕ ਆ, ਤੇ ਬਾਜੀ ਕਿੰਨੇ ਵਜੇ ਨਿਬੜ ਗਈ ਸੀ?
5:30।
5:30 ਬਾਜੀ ਨਿਬੜੀ ਸੀ। ਬਹੁਤ ਵਧੀਆ ਉੱਡ ਗਏ ਫੇਰ ਵੀ ਬਾਈ। ਤੇ ਪਹਿਲੀ ਬਾਜੀ ਛੱਡੀ ਜ਼ਿੰਦਗੀ ਦੀ ਬਾਈ ਹੁਣਾਂ ਨੇ।
ਪਹਿਲੀ ਬਾਜੀ ਛੱਡੀ ਸੀਗੀ।
ਤੇ ਕਬੂਤਰ ਦੇਖੋ, ਆਹ ਦੇਖੋ ਇੱਕ, ਆਹ ਕਿਹੜੀ ਨਸਲ ਦਾ ਬਾਈ, ਏਡਾ ਮੋਟਾ ਲਾਲ ਜਿਹਾ?
ਇਹ ਬਾਈ ਉਹ ਹਾਈ ਫਲਾਇਰ ਹੈ ਦੇਸੀ ਵਿੱਚ।
ਅੱਛਾ, ਇਹ ਹਾਈ ਫਲਾਇਰਾਂ ਦੇ ਵਿੱਚੋਂ ਆ ਬਾਈ। ਆਹ ਦੇਖੋ ਲਾਲ ਪੁਰਾਣੀ ਨਸਲ ਦਾ ਕਬੂਤਰ ਆ, ਬੜਾ ਮੋਟਾ ਕਬੂਤਰ ਆ, ਪਰ ਬੜੇ ਬੜੇ ਚੌੜੇ ਨੇ ਇਹਦੇ। ਬੱਚੇ ਬੁੱਚੇ ਉਡਾਏ ਇਹਦੇ?
ਹਾਂਜੀ।
ਠੀਕ।
ਉੱਚੇ ਹੀ ਉੱਡਦੇ ਸੀ।
ਉੱਚੇ ਹੀ ਉੱਡਦੇ ਨੇ ਇਹਦੇ ਬੱਚੇ ਵੀ ਬਾਈ। ਅੱਛਾ, ਆਹ ਜਿਹੜਾ ਉੱਪਰ ਬੈਠਾ ਜੀ, ਇਹ ਵੱਡਾ ਕਬੂਤਰ ਆ।
ਸਭ ਤੋਂ ਵੱਡਾ ਕਬੂਤਰ ਹੈ ਇਹ।
ਸਭ ਤੋਂ ਪੁਰਾਣਾ ਖੁੱਡੇ ਦਾ ਕਬੂਤਰ ਆ ਜੀ ਉੱਪਰ ਬੈਠਾ ਲਾਲ ਸਰ। ਇਹ ਵੀ ਉੱਚਾ ਹੀ ਉੱਡਦਾ ਹੈ?
ਹਾਂਜੀ।
ਹੁਣ ਵੀ ਨਹੀਂ ਉਡਾਉਂਦੇ ਤੁਸੀਂ?
ਹੁਣ ਬੰਦ।
ਹੁਣ ਠੀਕ ਆ, ਠੀਕ ਆ।
ਤਾਂ ਇਹ ਡੱਬਾ ਵਹਿਰੀ ਪੈਂਦੀ। ਆਹ ਬੱਚੇ ਆ 6-6 7-7 ਘੰਟੇ ਉੜੇ ਆ।
ਉਹ ਦੂਜਾ ਚੀਨਾ ਆ ਗਿਆ ਅੰਦਰ ਜੀ।
ਆਹ ਬੱਚੇ ਉੜੇ ਆ 1:30 ਵਜੇ ਤੱਕ।
ਅੱਛਾ, 6-6 ਘੰਟੇ ਉੱਡ ਗਏ ਆ।
ਹਾਂਜੀ।
ਆਹ ਦੇਖੋ ਜੀ, ਆਹ ਕਾਲੀਆਂ ਅੱਖਾਂ ਦਾ ਬੱਚਾ ਇੱਕ।
ਪਹਿਲੀ ਦੂਜੀ ਕਲੀ ਦੇ ਬੱਚੇ ਉੜੇ ਆ।
ਅੱਛਾ, 6-6 7-7 ਘੰਟੇ ਉੱਡ ਗਏ ਨੇ ਬਈ ਪਹਿਲੀ ਦੂਜੀ ਕਲੀ ਦੇ ਹੀ। ਵਧੀਆ ਉਡਾ। ਆ ਵੀ ਦੇਸੀ ਆ ਲਾਲ ਜਿਹਾ?
ਇਹ ਦੂਜਾ ਹੀ ਹੈ ਜੀ, ਮਲਵਈਆਂ ਵਿੱਚੋਂ ਹੀ ਆ।
ਇਹ ਮਲਵਈਆਂ ਚੋਂ ਆ, ਹੈਂ। ਇਹਦੇ ਸਰੀਰ ਦੇ ਉੱਤੇ ਕਾਲੇ ਥਿੰਮ ਨੇ।
ਹਾਂਜੀ।
ਸਹੀ ਆ, ਸਹੀ ਆ ਬਾਈ। ਜਿੱਦਾਂ ਤੁਹਾਡਾ ਪਿੰਡ ਵੱਡਾ, ਤੁਹਾਨੂੰ ਵੀ ਇੱਥੇ ਬਾਜੀ ਕਰਾਉਣੀ ਚਾਹੀਦੀ। ਵਧੀਆ ਪਿੰਡ ਆ, ਗੁਰੂ ਘਰ ਵੀ ਹੈਗਾ ਆ ਤੇ ਸਾਰਾ ਵਧੀਆ, ਟੈਂਕੀ ਵੀ ਹੈਗੀ ਆ ਪਾਣੀ ਵਾਲੀ।
ਹਾਂਜੀ। ਹਾਂਜੀ।
ਵਧੀਆ ਹੋ ਜਾਣੀ ਬਾਜੀ। ਸ਼ੌਂਕ ਹੌਲੀ ਹੌਲੀ ਵਧਣਾ, ਜਿੱਦਾਂ ਸਾਰੇ ਜਣੇ ਰਲ ਮਿਲ ਕੇ ਕਰਾਈ ਜਾਣਗੇ ਤੇ ਵਧੀਆ ਸਿਸਟਮ ਬਣ ਜਾਣਾ। ਗੁਰਨਾਮ ਭਾਜੀ ਜੀ ਫੌਜ ਦੇ ਵਿੱਚੋਂ ਰਿਟਾਇਰ ਆਏ ਹੋਏ ਨੇ ਤੇ ਗੁਰੂ ਘਰ ਦੀ ਸੇਵਾ ਵੀ ਕਰਦੇ ਨੇ ਤੇ ਬਹੁਤ ਵਧੀਆ ਉਪਰਾਲਾ ਬਾਈ ਹੁਣਾਂ ਦਾ। ਤੇ ਤੁਹਾਨੂੰ ਫੇਰ ਦੱਸ ਦਈਏ, ਉਰੇ ਆਪਾਂ ਹੂਟਰ ਸਿਸਟਮ ਲਗਾਉਣ ਆਏ ਤੇ ਆਪਾਂ ਕਿਹਾ ਬਾਈ ਹੁਣਾਂ ਦੇ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾ ਦਿੰਨੇ। ਆਹ ਦੇਖੋ ਬਾਈ, ਇੱਕ ਡੱਕਿਆਂ ਵਾਲਾ ਪੰਛੀ ਆ ਬੈਠਾ, ਕਬੂਤਰ ਨਾਲ ਲੜਦੇ ਆ।
ਇਹਦਾ ਸ਼ਾਖਿਆਂ ਦਾ ਭਰਾ ਇਹਨਾਂ ਦਾ।
ਅੱਛਾ, ਆਹ ਦੇਖੋ ਇਹਦੇ ਪੈਰਾਂ ਤੇ ਡੱਕੇ ਦੇਖੋ ਕਿੰਨੇ ਸੋਹਣੇ ਆ। ਨਸਲਾਂ ਦੇਖੋ ਜੀ, ਇਹ ਆਈਆਂ ਉਧਰੋਂ ਹੀ ਆ ਤੇ ਮੋਗੇ ਵਾਲੀ ਸਾਈਡ ਤੋਂ ਬਾਈ ਹੁਣੀ ਲੈ ਕੇ ਆਏ ਆ। ਤੇ ਇਸ ਟਾਈਮ Shri Anandpur ਸਾਹਿਬ ਦੇ ਲਾਗੇ ਮਕਾਰੀ ਪਿੰਡ, ਜਿੱਥੇ ਆਪਾਂ ਬਾਈ ਤੁਹਾਨੂੰ ਸ਼ੌਂਕ ਕਰਾ ਰਹੇ ਆ। ਜਿਹੜਾ ਬਾਜੀ ਛੱਡੀ ਸੀਗੀ ਕਬੂਤਰੀ, ਉਹਨਾਂ ਚੋਂ ਕੋਈ ਹੈਗਾ ਇਹਨਾਂ ਵਿੱਚ?
ਉਹ ਥੱਲੇ ਬੈਠੀ ਆ।
ਅੱਛਾ, ਥੱਲੇ ਬੈਠੀ ਆ ਉਹ ਕਬੂਤਰੀ।
ਹਾਂਜੀ।
ਥੱਲੇ ਵੀ ਕਬੂਤਰ ਹੈਗੇ ਨੇ?
ਦੋ ਦੋ ਜੋੜੇ ਖੜੇ ਕੱਢੇ ਹੋਏ।
ਦੋ ਜੋੜੇ ਹੀ ਆ ਥੱਲੇ,
ਹਾਂਜੀ, ਉਹ ਅਲੱਗ ਕੱਢੇ ਹੋਏ ਨੇ।
ਅਲੱਗ ਕੱਢੇ ਆ।
ਉਹ ਲਿਆਂਦਾ ਮੈਂ ਦੋ ਜੋੜਾ ਵੀ ਉਹਨਾਂ ਨੂੰ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਤੇ ਆ ਡੱਬੇ ਕਿੱਥੋਂ ਆਏ ਨੇ? ਡੱਬੇ ਵੀ ਬੜੇ ਬੜੇ ਸੋਹਣੇ ਆ।
ਡੱਬੇ ਸਾਡੇ ਪੁਰਾਣੇ ਹੀ ਆ ਜੀ ਆਪਣੇ।
ਇਹ ਪੁਰਾਣੇ ਆ, ਦੇਸੀਆਂ ਚੋਂ ਆਏ?
ਇਹ ਦੇਸੀਆਂ ਵਿੱਚੋਂ।
ਇਹ ਦੇਸੀਆਂ ਚੋਂ ਡੱਬੇ ਆ ਬਈ। ਹੁਣ ਦੇਖਣ ਨੂੰ ਕੋਈ ਕਹੂਗਾ ਵੀ ਇਹ ਨਿਹੰਗ ਵਾਲੇ ਦਾੜੀ ਵਾਲੇ ਆ, ਦੇਖੋ ਦੇਖਣ ਨੂੰ ਉਵੇਂ ਲੱਗਦੇ ਆ ਨਾ। ਇਸ ਕਰਕੇ ਨਸਲ ਜਿਹੜੀ ਨਸਲ ਹੁੰਦੀ ਆ, ਇਹ ਜਿਹੜੇ ਹੈਗੇ ਨੇ ਬਾਈ ਹੁਣਾਂ ਦੇ ਪੁਰਾਣੇ ਆਪਣੇ ਆ ਸ਼ੌਂਕ ਦੇ ਲਈ ਜਿਹੜੇ ਹੈਗੇ ਆ, ਟੌਰੀ ਕਹ ਲਓ, ਫੈਂਸੀ ਕਹ ਲਓ।
15-20 ਸਾਲ ਦੀ ਆਪਣੇ ਕਲੱਬ ਦਾ ਆਪਣਾ ਵੀ।
15-20 ਸਾਲ ਪੁਰਾਣੇ ਕਬੂਤਰ ਨੇ ਬਾਈ ਇਹ। ਇੱਕ ਵਿੱਚ ਬੈਠਾ ਹੋਇਆ ਡੱਬਾ, ਉਹ ਵੀ ਬਹੁਤ ਸੋਹਣਾ ਆ। ਆਹ ਦੇਖੋ ਵਿੱਚ, ਤੇ ਕਾਲੇ ਵੀ ਹੈਗੇ ਨੇ ਬਾਈ ਹੁਣਾਂ ਦੇ ਕੋਲ। ਆਹ ਦੇਖੋ ਸ਼ਾਹ ਕਾਲੇ।
ਇਹ ਦੋ ਭਰਾ ਸੀਗੇ ਇਹ।
ਅੱਛਾ,
ਇਹ ਵੀ 15 16 ਸਾਲ ਦਾ ਕਬੂਤਰ ਹੈ।
ਆਹ ਲਓ ਜੀ, 15-16 ਸਾਲ ਪੁਰਾਣਾ ਕਬੂਤਰ ਆ, ਦੇਸੀਆਂ ਦੇ ਵਿੱਚੋਂ ਟੈਡੀ ਕ੍ਰੋਸ ਜਿਹਨੂੰ ਕਹਿ ਦਿਓ। ਤੇ ਉਡਾਰ ਬਹੁਤ ਆਉਂਦੀ, ਪਰ ਦੇਖੋ ਇਹਦੇ ਦੋ ਦੋ ਪਰਾਂ ਜਿੱਡਾ ਇੱਕ ਇੱਕ ਪਰ ਆ ਇਹਦਾ ਬਾਈ, ਐਡੇ ਚੌੜੇ ਪਰ ਨੇ ਵਿੱਚ।
ਕਾਲਾ ਇਹਦਾ ਸਗਾ ਹੀ ਭਰਾ, ਦੋਨੋਂ ਭਰਾ ਇੱਕ ਵਾਰੀ ਦੇ। ਆ ਇਹਦਾ ਇੱਕੋ ਵਾਰੀ ਦੇ ਭਰਾ ਦੋਨੋਂ ਸਕੇ।
ਆ ਇਹਦਾ ਭਰਾ ਆ ਚੀਨੇ ਦਾ। ਅੱਛਾ, ਕਾਲੇ ਕੱਢ ਦਿੱਤੇ ਇਹਨਾਂ ਨੇ, ਹੈਂ?
ਹਾਂਜੀ।
ਇਹ ਦੇਸੀਆਂ ਨੇ ਕੱਢੇ ਹੋਏ ਆ?
ਦੇਸੀਆਂ ਦੇ ਹੀ ਆ ਜੀ।
ਦੇਸੀਆਂ ਨੇ ਵੀ ਕਾਲੇ ਸ਼ਾਹ ਕੱਢੇ ਹੋਏ ਆ ਬਾਈ। ਇਹ ਲਓ ਜੀ, ਦੇਖੋ ਪਰ ਕੁੰਦਾ ਕਿੰਨਾ ਵਧੀਆ ਕਬੂਤਰਾਂ ਦਾ। ਇਹ ਸ਼ਾਹ ਨੇ। ਇਹ ਵੀ ਉਡਾਉਂਦੇ ਹੋ ਤੁਸੀਂ ਦੇਸੀ ਵੀ ਕਾਲੇ ਵੀ?
ਇਹ ਘਰੇ ਉਡਾਉਣ ਨੂੰ ਰੱਖੇ ਹੋਏ ਘਰੇ।
ਇਹ ਕਿੰਨੇ ਕੁ ਉੱਡਦੇ ਘਰੇ?
ਇਹ ਜਿਵੇਂ 3-4 ਵਜਾਏ ਹੋਏ ਆ ਇਹਨਾਂ ਦੋਹਾਂ ਨੇ, ਭਰਾਵਾਂ ਨੇ।
ਅੱਛਾ, ਸਵੇਰ ਦੇ ਉਡਾਏ ਹੋਏ ਗਰਮੀ 'ਚ
ਇਹ ਪੁਰਾਣੇ। ਹਾਂਜੀ। ਗਰਮੀ 'ਚ ਇਹ ਤਾਂ ਪਹਿਲੇ ਉੜੇ ਹੋਏ, 2009-10 ਦੇ ਉੜੇ ਹੋਏ ਇਹ।
9-10 ਦੇ ਉੜੇ ਹੋਏ ਆ। ਹੁਣ ਇਹਨਾਂ ਦੇ ਬੱਚੇ ਉਡਾਏ ਕਦੇ ਤੁਸੀਂ?
ਹਾਂਜੀ।
ਬੱਚੇ ਵਧੀਆ ਉੱਡ ਜਾਂਦੇ ਆ।
ਬੱਚੇ ਵੀ ਉੜੇ ਨੇ ਵਧੀਆ ਨੇ।
ਆਹ ਲਓ ਬਾਈ, ਦੇਖੋ ਵੀਰ ਕੋਲ ਬਹੁਤ ਸੋਹਣੇ ਸੋਹਣੇ ਕਬੂਤਰ ਅੱਜ ਤੁਸੀਂ ਸ਼ੌਂਕ ਕਰ ਰਹੇ ਹੋ।
ਆਹ ਮਲਵਈਆਂ ਵਿੱਚੋਂ ਜੀ।
ਆਹ ਮਲਵਈਆਂ ਚੋਂ ਸ਼ਾਹ ਹੈ।
ਹਾਂਜੀ, ਇਹ ਥੋੜ੍ਹਾ ਮਖਿਆਲਿਆਂ ਵਿੱਚੋਂ।
ਆਹ ਲਓ ਜੀ, ਮਖਿਆਲਿਆਂ ਚੋਂ ਆਏ। ਮਖਿਆਲਿਆਂ ਦੇ ਵਿੱਚੋਂ ਸ਼ਾਹ ਚਿੱਟੀਆਂ ਅੱਖਾਂ ਦਾ ਪੰਛੀ ਆਏ ਬਾਈ। ਕਬੂਤਰੀ ਆ ਕਬੂਤਰ?
ਇਹ ਨਰ ਹੈ ਜੀ।
ਨਰ ਹੈ। ਤੇ ਆਹ ਬਹਿ ਗਿਆ ਆ ਕੇ ਬਈ ਇਹ
ਮਾਦੀ ਦੇ ਨਾਲ ਹੀ ਲੱਗੀ ਹੋਈ ਹੈ।
ਜਿਹੜੀ ਨਾਲ ਬੈਠੀ ਆ।
ਹਾਂਜੀ।
ਆਹ ਸ਼ਾਹ ਜੋੜਾ ਹੀ ਬੈਠ ਗਿਆ ਉੱਪਰ ਬਾਈ। ਆਹ ਮਾਦੀ ਇਹਦੇ ਨਾਲ ਲੱਗੀ ਹੋਈ ਆ।
ਆਹ ਇਹਨਾਂ ਬੱਚਾ ਇਹਨਾਂ ਦਾ ਹੀ ਦੋਨੋਂ।
ਤੇ ਅੱਗੇ ਇਹਨੇ ਬੱਚਾ ਵੀ ਮਖਿਆਲਾ ਕੱਢਿਆ। ਆਹ ਦੇਖ ਲਓ ਬਈ, ਮਲਵਈ ਵੀ ਬਈ ਇੱਕ ਤੋਂ ਇੱਕ ਆ, ਪੂਰੇ ਵਧੀਆ ਕਬੂਤਰ ਨੇ ਵੀਰ ਦੇ ਕੋਲ। ਤੇ ਬੱਚਾ ਦੇਖੋ ਇੱਕ ਆਹ ਵੀ ਕਿੰਨਾ ਸੋਹਣਾ ਕੱਢਿਆ ਹੋਇਆ ਆ, ਲਾਲ ਚੀਨਾ ਬੱਚਾ ਆ ਬਈ, ਖੱਟੀਆਂ ਅੱਖਾਂ ਦਾ। ਇਹ ਦੇਖੋ ਪਰਿੰਦੇ ਤੇ ਇੱਕ ਤੋਂ ਇੱਕ ਆ, ਰੂਹ ਖੁਸ਼ ਕਰਦੇ ਪਰਿੰਦੇ ਆ। ਤੇ ਕਬੂਤਰ ਵੀ ਬਾਈ ਹੁਣਾਂ ਦੇ ਕੋਲ ਬਾਈ ਗਿਣਤੀ ਦੇ ਆ, ਪਰ ਜਿੰਨੇ ਕੁ ਹੈਗੇ ਨੇ ਪੂਰੇ ਵਧੀਆ ਨੇ। ਤੇ ਆਹ ਦੇਖ ਲਓ ਫੇਰ ਇੱਕ ਵਾਰ ਡੱਕਿਆਂ ਵਾਲਾ ਪੈਰ ਦੇ ਵਿੱਚ ਜਿਹੜਾ ਛੱਲਾ ਇਹਦੇ ਪਾਇਆ ਹੋਇਆ ਆ। ਤੇ ਜੋੜਿਆਂ ਨੇ ਕਾਫੀ ਜਿਹੜੇ ਆਂਡੇ ਰੱਖ ਦਿੱਤੇ ਨੇ, ਜੋੜੇ ਬਾਈ ਹੁਣਾਂ ਨੇ ਲਾ ਦਿੱਤੇ ਨੇ। ਤੇ ਦੇਸੀ ਪੁਰਾਣੇ ਕਬੂਤਰ ਆ ਬਾਈ ਹੁਣਾਂ ਦੇ ਇਹ ਜਿਹੜੇ ਆ ਕਾਫੀ।
ਗੇਟ ਪੱਕਾ ਫਿਕਸ? ਨਹੀਂ ਨਹੀਂ, ਖੁੱਲਦਾ ਜੀ, ਜ਼ੋਰ ਨਾਲ ਖੁੱਲਦਾ ਥੋੜ੍ਹਾ। ਹਾਂਜੀ।
ਤੇ ਆਹ ਦੇਖੋ, ਆਹ ਵੱਡਾ ਲਾਲ ਚੀਨਾ ਜਿਹੜਾ,
ਇਹ ਉਹਦੀ ਮਾਦੀ ਹੈ, ਉਹਦੀ ਲਾਲ ਚੀਨੇ ਦੀ।
ਇਹ ਮਾਦੀ ਆ, ਇਹ ਕਬੂਤਰੀ ਆ, ਕਬੂਤਰਾਂ ਵਾਂਗੂ ਆ ਮੋਟੀ।
ਹਾਂਜੀ।
ਤੇ ਆਹ ਦੇਖੋ ਵਿੱਚ ਵੀ ਵੀਰੇ ਖੁੱਡਿਆਂ ਦੇ ਬੰਦ ਪਏ ਕਬੂਤਰ ਲਾਲ ਚੀਨੇ।
ਇੱਧਰ ਵੀ ਹੈ।
ਮਕਾਰੀ ਪਿੰਡ ਜੀ, Shri Anandpur sahib ਦਾ area. ਇੱਥੋਂ Shri Anandpur ਸਾਹਿਬ ਆ ਜਿਹੜਾ 7-8 ਕਿਲੋਮੀਟਰ ਹੀ ਆ, ਜ਼ਿਆਦਾ ਨਹੀਂ ਆ। ਤੇ ਫੇਰ ਦੱਸ ਦਈਏ, ਗੁਰੂ ਘਰ ਦੇ ਵਿੱਚ ਆਪਾਂ ਲਗਾਇਆ ਹੂਟਰ ਸਿਸਟਮ, ਜਿੱਥੇ ਥੋੜੇ ਦਿਨ ਪਹਿਲਾਂ ਚੋਰੀ ਹੋ ਗਈ ਸੀ। ਆਹ ਦੇਖੋ ਇੱਕ ਜੋੜਾ ਲਾਲ ਸਰੇ ਜਿਹੜੇ ਹੁੰਦੇ ਆ ਨਾ, ਕਾਲ ਸਰੇ ਲਾਲ ਸਰੇ, ਉਹ ਆ ਇਹ। ਬੱਚਾ ਇਹਨਾਂ ਦਾ ਵੀ ਇੱਕ ਕੱਢਿਆ ਹੋਇਆ ਬਈ ਵਿੱਚ ਪਿੱਛੇ ਆ।
ਬੱਚਾ ਮਲਵਈ ਹੈ ਇਹਨਾਂ ਦਾ।
ਮਲਵਈਆਂ ਦਾ ਆਸ਼ਾ ਪਲਾਇਆ ਇਹਨਾਂ ਦੇ ਕੋਲੋਂ ਬੱਚਾ।
ਹਾਂਜੀ।
ਐ ਲਓ ਜੋੜੇ, ਇੱਕ ਇੱਕ ਜੋੜ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਜਿਵੇਂ ਜਿਵੇਂ ਇਹਦੇ ਵਿੱਚ ਇਹ ਬੰਦ ਕੀਤੇ ਹੋਏ ਆ ਬਾਈ। ਇਹਨਾਂ ਦੀਆਂ ਧੌਣਾਂ ਨੂੰ ਰੰਗ ਲਾਇਆ ਹੋਇਆ ਨਿਸ਼ਾਨ।
ਇਹਨਾਂ ਨੂੰ ਛੱਤ ਤੇ ਲਾ ਦਿੱਤੇ ਥੱਲੇ ਛੱਤ ਤੇ।
ਤੇ ਆਹ ਦੇਖੋ ਇੱਕ ਆਹ ਵੀ ਦੇਖੋ ਲਾਲ ਚੀਨਾ ਬੱਚਾ, ਅਜੇ ਤੱਕ ਪਰ ਆਣ ਦੇ ਰਿਹਾ ਇਹਦੇ।
ਇੱਕ ਬੱਚਾ ਥੱਲੇ ਪਾਇਆ ਹੋਇਆ ਸੀ ਨਾਲ ਦਾ।
ਅੱਛਾ, ਇਹਦੇ ਨਾਲ ਦਾ ਬਾਈ ਸੇਮ ਹੀ ਇੱਕ ਦੂਜਿਆਂ ਨੇ ਦੇਸੀਆਂ ਨੇ ਪਾਲਿਆ ਥੱਲੇ। ਬਾਈ ਉਹਨਾਂ ਨੇ ਖਾਨੇ ਵੀ ਬਹੁਤ ਵਧੀਆ ਬਣਾਏ ਨੇ। ਇਹ ਸਲੈਬਾਂ ਰੱਖੀਆਂ ਹੋਈਆਂ ਵਿੱਚ ਬਾਈ ਇਹਦੇ, ਸਲੈਬਾਂ ਰੱਖ ਕੇ ਬਈ ਖਾਨੇ ਬਣਾਏ ਹੋਏ ਆ, ਤੁਹਾਨੂੰ ਦਿਖਾਉਂਦੇ ਆ ਇਹ ਵੀ ਚੰਗੀ ਤਰ੍ਹਾਂ ਦੇ ਨਾਲ।
ਹਾਂਜੀ, ਸਲੈਬਾਂ ਜੀ।
ਤੇ ਸਲੈਬ ਦੇ ਉੱਪਰ ਸਲੈਬ ਰੱਖ ਕੇ ਜਿਹੜੇ ਖਾਨੇ ਉਹ ਬਣਾ ਦਿੱਤੇ ਗਏ ਆ। ਸਲੈਬਾਂ ਪਹਿਲਾਂ ਥੱਲੇ ਬਣਾ ਲਈਆਂ ਹੈ ਜੀ, ਥੱਲੇ ਭਰ ਕੇ ਬਣਾਈਆਂ ਸਲੈਬਾਂ ਬਾਈ ਉਹਨਾਂ ਨੇ, ਤੇ ਵਧੀਆ ਜਿਹੜੇ ਖਾਨੇ ਵੀ ਬਣ ਗਏ ਨੇ।
ਹਾਂਜੀ, ਥੱਲੇ ਭਰੀਆਂ ਹੈਗੀਆਂ।
ਤੇ ਇੱਧਰ ਵੀ ਇੱਕ ਆਹ ਦੇਖੋ ਲਾਲ ਚੀਨਾ, ਇਹਦੇ 'ਚ ਵੀ ਬੈਠਾ ਬਹੁਤ ਹੀ ਸੋਹਣਾ। ਲਾਲ ਚੀਨੇ ਬਾਹਲੇ ਨਿਕਲੇ ਪਏ ਆ, ਕਾਲੇ ਚੀਨੇ ਲਾਲ ਚੀਨੇ ਬੱਚੇ ਆ ਜਿਹੜੇ ਸੋਹਣੇ ਆ, ਸੁਨੱਖੇ ਆ, ਪੂਰੇ ਵਧੀਆ ਨੇ ਨਸਲੋਂ ਵੀ।
ਆ ਵੀ ਪੁਰਾਣਾ ਕਬੂਤਰ ਤੁਹਾਡਾ ਨਾ? ਹਾਂਜੀ, ਇਹ ਪੁਰਾਣਾ ਹੈ। ਇੱਧਰ ਇਹਦੇ ਨਾਂ ਤੇ ਹੈਗੇ ਆ।
ਸ਼ਾਹਾਂ ਦੇ ਵੀ 3-4 ਜੋੜੇ ਹੈਗੇ ਨੇ ਬਾਈ ਹੁਣਾਂ ਦੇ ਕੋਲ। ਤੇ ਇੱਕ ਆਹ ਦੇਖੋ ਵਿੱਚ ਟੀਰਾ ਬੈਠਾ ਆ ਖੱਟੀਆਂ ਦਾ, ਪੇਟੀਆਂ ਲਾਈਆਂ ਹੋਈਆਂ ਉੱਪਰ। ਆਹ ਦੇਖੋ ਬਾਈ ਇਹਦੀ ਅੱਖ, ਅੱਖ ਦੇ ਵਿੱਚ ਇਹਦੇ ਨਕਸ਼ਾ ਹੀ ਬਣਿਆ ਪਿਆ ਪੂਰਾ, ਬਹੁਤ ਵਧੀਆ ਬਾਈ ਜੀ। ਤੇ ਮਲਵਈਆਂ ਦੀ ਉਡਾਰ ਕਿੰਨੀ ਕੁ ਆ ਜਾਂਦੀ ਆ ਆਪਣੇ ਘਰੇ?
ਘਰੇ 2.5-3 ਉੱਡਦੇ ਆ।
2.5-3 ਉੱਡਦੇ ਆ, ਦੇਸੀ ਵੱਧ ਉੱਡੇ ਹੋਏ ਆ। ਹੈਂ,
ਹਾਂਜੀ, ਮਲਵਈ ਅਸੀਂ 4-5 ਸਾਲ ਤੋਂ ਹੀ ਰੱਖੇ ਆ।
4-5 ਸਾਲ ਤੋਂ ਰੱਖੇ ਆ, ਬਹੁਤ ਹੀ ਵਧੀਆ। ਤੇ ਇੱਧਰ ਕਬੂਤਰ ਹੀ ਆ ਨਾਲ ਦੇ ਖੁੱਡੇ 'ਚ। ਲਓ ਬਾਈ, ਇਹ ਇੱਕ ਖੁੱਡਾ ਬਾਈ, ਦੂਸਰੇ ਖੁੱਡੇ ਦਾ ਵੀ ਤੁਹਾਨੂੰ ਸ਼ੌਂਕ ਕਰਾ ਦਿੰਨੇ ਆ ਮਿੱਤਰੋ। ਤੇ ਆ ਲਾਗੇ ਵੀ ਛਤਰੀਆਂ ਲੱਗੀਆਂ ਹੋਈਆਂ ਨੇ। ਸ਼ੌਂਕ ਜਿਹੜਾ ਬਾਈ ਪੂਰੇ ਕਹਿ ਲਓ ਵੀ ਹੁਣ ਇੰਡੀਆ ਦੇ ਵਿੱਚ ਜਿਹੜਾ ਇੱਕ ਨੰਬਰ ਬਣਦਾ ਜਾ ਰਿਹਾ ਹੈਗਾ ਆ। ਕਬੂਤਰਬਾਜੀ ਜਿਹੜੀ ਹੈਗੀ ਆ ਬਹੁਤ ਹੀ ਅੱਗੇ ਤੋਂ ਅੱਗੇ ਜਾ ਰਹੀ ਆ। ਤੇ ਆਹ ਕਰੋ ਸ਼ੌਂਕ ਬਾਈ, ਇਹਦੇ ਵਿੱਚ ਵੀ ਬਾਈ ਨੇ ਛੱਡੇ ਹੋਏ ਨੇ। ਆਹ ਦੇਖੋ ਡੱਬਾ, ਕਿੱਡਾ ਤਗੜਾ ਕਬੂਤਰ ਆ ਡੱਬਾ, ਬੜੇ ਬੜੇ ਮੋਟੇ ਨੇ। ਦੇਸੀ ਕਬੂਤਰ ਵੀ ਆ ਵਿੱਚ ਮਿਕਸ ਨੇ। ਤੇ ਆਹ ਜੀਰਾ ਦੇਖੋ ਇੱਕ ਚਿੱਟੀਆਂ ਦਾ ਜੀਰਾ, ਮੌਜਰ ਬਹੁਤ ਬਹੁਤ ਸੋਹਣੇ ਦੇਸੀ ਨੇ ਵਿੱਚ। ਸ਼ੌਂਕ ਦੇ ਲਈ ਬਾਈ ਉਹਨਾਂ ਨੂੰ ਸ਼ੌਂਕ ਬੜਾ, ਨਹੀਂ ਤੇ ਬਈ ਇੰਨੇ ਕਬੂਤਰਾਂ ਨੂੰ ਆਮ ਬੰਦਾ ਕਹੇ ਵੀ ਬਾਜ਼ੀਆਂ ਨਹੀਂ ਲਾਉਣੀਆਂ ਤੇ ਦਾਣਾ ਕਿਉਂ ਪਾਈਏ, ਜਿੰਨੇ ਕਬੂਤਰ ਨੇ ਬਾਈ ਹੁਣਾਂ ਦੇ ਕੋਲ। ਆਹ ਵਿੱਚ ਇੱਕ ਲੱਠਾ ਵੀ ਫਿਰਦਾ ਆ, ਠੀਕ ਹੈ ਜੀ। ਤੇ ਨਸਲਾਂ ਬਹੁਤ ਬਹੁਤ ਸੋਹਣੀਆਂ ਨੇ ਬਾਈ ਹੁਣਾਂ ਦੇ ਕੋਲ, ਵਧੀਆ ਉਡਾਰ ਵਾਲੇ ਨੇ। ਤੇ ਬਾਜ਼ੀਆਂ ਜਿਹੜੀਆਂ ਇਸ ਏਰੀਏ 'ਚ ਵੀ ਉੱਡਣੀਆਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਨੇ ਬਾਈ। ਆਹ ਦੇਖੋ ਨਿੱਕੇ ਨਿੱਕੇ ਬੱਚੇ ਤੇ ਕੱਦ ਦੇਖੋ, ਆਹ ਬੱਚੇ ਦਾ ਕੱਦ ਦੇਖੋ ਬਾਈ, ਪੂਛ ਇਹਦੀ ਲਾਲ ਕੀਤੀ ਹੋਈ ਆ। ਇਹ ਥੱਲੇ ਬੈਠਾ ਦੇਖੋ ਖੜਾਣ ਇਹਦੀ ਬੱਚੇ ਦੀ, ਸੱਪ ਹੀ ਆ ਬੱਚਾ ਕਾਹਦਾ ਹੈ ਨਾ ਚੀਜ਼ ਬਾਈ, ਪੂਰਾ ਵਧੀਆ ਐਨ ਸਿਰੇ ਦਾ। ਆਪਣੀ ਕੋਸ਼ਿਸ਼ ਹੁੰਦੀ ਆ ਮਿੱਤਰੋ ਵੀ ਜਿੱਥੇ ਵੀ ਜਾਵਾਂਗੇ ਸ਼ੌਂਕ ਕਰਾਵਾਂਗੇ। ਅੱਜ ਤੇ ਰੂਹ ਖੁਸ਼ ਹੋ ਗਈ ਦੇਖ ਕੇ ਬੱਚੇ ਕਬੂਤਰ, ਵੀ ਇਸ ਏਰੀਆ ਦੇ ਵਿੱਚ ਵੀ ਇੰਨੀਆਂ ਇੰਨੀਆਂ ਚੰਗੀਆਂ ਨਸਲਾਂ ਦੱਸਦੇ ਨੇ, ਮੋਗੇ ਏਰੀਏ 'ਚ ਜ਼ਿਆਦਾ ਕਬੂਤਰ ਆਏ ਨੇ। ਇੱਕ ਤੁਹਾਨੂੰ ਨਾ ਆਹ ਦਿਖਾਓ, ਆਹ ਦੇਖੋ ਖੱਟੀਆਂ ਦੀ ਕਬੂਤਰੀ ਖੜੀ ਆ, ਧੌਣ ਦੇਖੋ ਕਿੱਧਰ ਨੂੰ ਇਹਦੀ ਜਾਨ ਦਈ ਆ, ਲੰਬੀਆਂ ਪਤਲੀਆਂ ਧੌਣਾਂ ਨੇ ਇਹਨਾਂ ਦੀਆਂ ਕਬੂਤਰੀਆਂ ਦੀਆਂ। ਤੇ ਇੱਕ ਉਹ ਲਾਲ ਦੇ ਪਿੱਛੇ ਬੈਠੀ ਆ, ਲਾਲ ਚੀਨੀ ਪਿੱਛੇ ਆ ਖੱਟੀਆਂ ਦੀ, ਇਹ ਆ ਗਈ ਥੱਲੇ ਬਾਈ।
ਇਹ ਜਿਹੜਾ ਬੱਚਾ ਇਹਦਾ
ਤੇ ਵਜੂਦ ਇਹਦਾ ਵੀ ਪੂਰਾ ਵਧੀਆ ਬੱਚਾ, ਪਰ ਵੱਖਰੀ ਦਿੱਖ ਦਿਖਾਉਂਦਾ ਆਪਣੀ ਬਈ।
ਇੱਧਰ ਲੈ ਉਹ ਮਾਂ ਪਿਓ ਬੈਠੇ ਜਿਹੜੇ ਪਿੰਡੇ।
ਤੇ ਆਹ ਸ਼ਾਹ ਅੱਖਾਂ ਉੱਪਰ ਬਹਿ ਗਿਆ ਆ ਕੇ ਹਰੀ ਪੂਛ ਦਾ। ਬਈ ਇਹਦੇ ਪਰ ਕੱਲ੍ਹ ਹੀ ਬੰਨੇ ਹੋਏ ਆ ਜਿਹੜਾ ਬੱਚਾ ਹਰੀ ਪੂਛ ਵਾਲਾ।
ਇਹ ਛੱਤ ਤੇ ਇਹਨਾਂ ਨੂੰ ਬਾਹਰ ਗਜਾ ਰਹੇ ਆ, ਛੱਤ ਤੇ ਲਾ ਰਹੇ ਇਹਨਾਂ ਨੂੰ।
ਅੱਛਾ, ਇਹਨੂੰ ਛੱਤ ਤੇ ਲਾ ਰਹੇ ਹੋ।
ਹਾਂਜੀ,
ਤੇ ਜੇ ਤੁਸੀਂ ਛਤਰੀਆਂ ਲਾਓਗੇ ਫਿਰ ਤੇ ਆਰਾਮ ਨਾਲ ਛਤਰੀਆਂ ਤੇ ਇਹਨਾਂ ਨੇ ਆਉਣ ਲੱਗ ਜਾਣਾ।
ਇਹ ਥੋੜ੍ਹੇ ਵੱਡੇ ਹੋ ਗਏ ਵੀ ਜ਼ਿਆਦਾ ਗਰਮ, ਉਹਦੇ ਕਰਕੇ ਇਹਨੂੰ ਛੱਤ ਤੇ ਗਜਾ ਰਹੇ।
ਅੱਛਾ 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 ਅੱਛਾ, ਠੀਕ ਆ, ਠੀਕ ਆ ਬਾਈ, ਵਧੀਆ ਆ ਤੇ ਵਧੀਆ ਸ਼ੌਂਕ ਆ ਮਿੱਤਰੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਆਹ ਬਾਈ ਉੱਪਰ ਵੀ ਬੈਠੇ ਨੇ, ਇਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਵੀਰੇ ਜਿੱਦਾਂ ਤੁਸੀਂ ਦੇਸੀ ਵਿੱਚ ਮਿਕਸ ਛੱਡਿਆ, ਫਿਰ ਇਹਦੇ ਨਾਲ ਕ੍ਰੋਸਿੰਗ ਜਿਹੜੀ ਉਹ ਖਰਾਬ ਹੋ ਜਾਣਗੇ ਕਬੂਤਰ। ਦੇਸੀ ਇੱਕ ਸਾਈਡ ਰੱਖੋ ਤੇ ਮਲਵਈ ਜਿਹੜੇ ਇੱਕ ਸਾਈਡ ਰੱਖੋ। ਐ ਦੇਖੋ ਖੱਟੀਆਂ ਦਾ।
ਇਹ ਜੋੜਿਆਂ ਦੇ ਬੰਦ ਖਾਨੇ ਆ, ਜਿਨ੍ਹਾਂ ਦੇ ਬੱਚੇ ਲਈਦੇ ਨਾ ਉਹਨਾਂ ਦੇ ਖਾਨੇ ਬੰਦ ਆ।
ਅੱਛਾ, ਉਹਨਾਂ ਦੇ ਖਾਨੇ ਬੰਦ ਆ।
ਜਿਹੜੇ ਦੋ ਜੋੜੇ ਆ ਜਿਹੜੇ ਥੱਲੇ ਆਏ ਆ, ਜਿਹੜੇ ਥੱਲੇ ਰੱਖੇ ਹੋਏ।
ਠੀਕ ਆ ਬਾਈ, ਉਹਨਾਂ ਨੇ ਦੋ ਜੋੜੇ ਜਿਹੜੇ ਸਪੈਸ਼ਲ ਥੱਲੇ ਰੱਖੇ ਸੀ, ਉਹ ਵੀ ਉੱਪਰ ਲੈ ਕੇ ਆਏ ਨੇ ਬਾਈ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆਹ ਜਿਹੜਾ ਬੱਚਾ ਕਿਹਨਾਂ ਨੇ ਕੱਢਿਆ, ਜਿਹੜਾ ਲਾਲ ਜੀ ਧੌਣ ਵਾਲਾ ਫਿੱਕੀ ਵਾਲਾ ਬਾਈ, ਆਹ ਜਿਹੜਾ ਆਹ ਥੱਲੇ ਥੱਲੇ ਲਾਲ ਦੇ ਨਾਲ।
ਉਹ ਡੱਬਾ ਜਿਹਾ ਬੈਠਾ ਸਾਹਮਣੇ। ਉਹ ਗੁੰਝਾ ਲੱਗਿਆ ਹੋਇਆ ਗੁਲਾਬੀ ਇੱਧਰ ਹੈ ਜੋੜਾ।
ਹਾਂ ਹਾਂ, ਲਾਲ ਪੂੰਜੀ ਵਾਲਾ, ਲਾਲ ਪੂੰਜੀ। ਅੱਛਾ, ਉਹ ਨਾ ਮਾਂ ਪਿਓ ਉਧਰ ਨੇ। ਹੈਂ, ਵਧੀਆ ਆ, ਬਹੁਤ ਚੰਗਾ ਬੱਚਾ ਨਿਕਲਿਆ, ਨਸਲੋਂ ਵਧੀਆ ਲੱਗਦਾ ਦੇਖਣ ਨੂੰ।
ਹਾਂਜੀ,
ਤੇ ਆਹ ਬਾਈ ਦੋ ਜੋੜੇ ਬਾਈ ਉਹਨਾਂ ਨੇ ਪਿੰਜਰੇ 'ਚ ਪਾਏ ਹੋਏ ਆ, ਇਹ ਆਪਾਂ ਥੱਲੇ ਕਾਲੀ ਰੱਖੇ ਸੀ।
ਕਹਿੰਦੇ ਜੇ ਜੋੜੇ ਲਾਏ ਹੋਏ ਅਲੱਗ ਹੋਣੇ, ਦੋ ਦੋ ਤਿੰਨ ਤਿੰਨ ਜੋੜੇ ਲਏ ਹੋਣੇ ਇਹਨਾਂ ਦੇ।
ਅੱਛਾ
ਆਹ ਕਬੂਤਰੀ ਜਿਹੜੀ ਬਾਜੀ ਛੱਡੀ ਸੀਗੀ,
ਅੱਛਾ, ਆਹ ਛੱਡੀ ਸੀ ਬਾਜੀ ਬਾਈ ਉਹਨਾਂ ਨੇ, ਫੜੀ ਆ ਬਾਈ ਕਬੂਤਰੀ।
ਇਹ ਇੱਕ ਮਹੀਨੇ ਬਾਅਦ ਉੱਥੋਂ ਹੀ ਮੋੜ ਕੇ ਦੁਬਾਰਾ।
ਆਹ ਲਓ ਬਾਈ, ਆਹ ਦੇਖੋ, ਬਹੁਤ ਹੀ ਚੰਗੀ ਕਬੂਤਰੀ ਆ, ਚਿੱਟੀਆਂ ਅੱਖਾਂ ਦੀ ਆ ਜੀ, ਲਾਲ ਗਈ ਅੱਖ 'ਚ ਥੋੜ੍ਹੀ ਥੋੜ੍ਹੀ ਬਣਦੀ ਆ। ਤੇ ਹੁਣ ਇਹਦਾ ਜੋੜਾ ਲਾ ਦਿੱਤਾ ਬਾਈ ਹੁਣਾਂ ਨੇ।
ਆਹ ਕਬੂਤਰ ਲਾਇਆ ਇਹਨਾਂ,
ਆਹ ਖੱਟੀਆਂ ਦਾ ਕਬੂਤਰ ਲਾਇਆ। ਆਹ ਲਓ ਬਾਈ, ਬਹੁਤ ਚੰਗਾ ਕਬੂਤਰ ਵੀ। ਠੀਕ ਆ ਜੀ।
ਉਹ ਉਹਦੇ ਮਾਂ ਪਿਓ ਦਾ ਜੋੜਾ
ਅੱਛਾ, ਇਹ ਮਾਂ ਪਿਓ ਆ ਦੂਜਾ ਵਿੱਚ ਇੱਕ ਜੋੜਾ ਜਿਹੜਾ ਲਾਲ ਚੀਨਾ ਇੱਧਰ ਨੂੰ।
ਕਬੂਤਰੀ ਦੇ, ਇਹਦੇ ਮਾਂ ਪਿਓ ਨੇ ਉਹ ਕਬੂਤਰੀ ਦੇ ਜਿਹੜੀ ਬਾਜੀ ਛੱਡੀ ਸੀ।
ਸਹੀ ਆ, ਲਾਲ ਚੀਨੀ ਆ ਕਬੂਤਰੀ, ਪੀਲੀਆਂ ਅੱਖਾਂ ਇਹਦੀਆਂ, ਅੱਖਾਂ ਹੋਰ ਹੀ ਆ, ਵਿੱਚ ਕਾਲੀਆਂ ਕਾਲੀਆਂ ਵੀ ਆ ਤੇ ਵਿੱਚ ਪੀਲੀਆਂ ਵੀ ਆ। ਬਹੁਤ ਵਧੀਆ ਬਾਈ, ਸਹੀ ਆ। ਤੇ ਆਹ ਨਰ ਕਬੂਤਰੀ ਦਾ ਪਿਓ ਹੈ, ਇਹ ਚਿੱਟੀਆਂ ਅੱਖਾਂ ਦਾ।
ਹਾਂਜੀ,
ਸਹੀ ਆ, ਅੱਖਾਂ ਜਿਹੜੀਆਂ ਪਿਓ ਤੇ ਗਈਆਂ ਕਬੂਤਰੀ ਦੀਆਂ। ਬਹੁਤ ਵਧੀਆ ਬਾਈ, ਛੱਡ ਦਿਓ ਵਿੱਚ। ਤੇ ਆਹ ਕਰੋ ਇੱਕ ਵਾਰੀ ਸ਼ੌਂਕ ਇਹਨਾਂ ਚਾਰਾਂ ਪਰਿੰਦਿਆਂ ਦਾ ਬਾਈ।
ਆਪਣੀ ਕੋਸ਼ਿਸ਼ ਆ ਵੀ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਸ਼ੌਂਕ ਕਰਾ ਸਕੀਏ। ਮਕਾਰੀ ਪਿੰਡ Shri Anandpur ਸਾਹਿਬ ਦੇ ਲਾਗੇ ਦਾ ਏਰੀਆ ਬਈ, ਜਿੱਥੇ ਤੁਸੀਂ ਇਹ ਕਬੂਤਰ ਦੇਖ ਰਹੇ ਹੋ। ਕਰ ਦੋ ਬੰਦ ਵੀਰੇ, ਨਿਕਲ ਨਾ ਜਾਣ। ਤੇ ਬਾਕੀ ਬਾਈ ਹੁਣਾਂ ਦਾ ਇਹ ਜਾਲ ਆ ਬਈ, ਫੇਰ ਤੁਹਾਨੂੰ ਦੱਸ ਦਈਏ ਨਾਲ ਬਣਾਇਆ ਹੋਇਆ। ਤੇ ਇੱਥੇ ਕਬੂਤਰ ਉਡਾਉਂਦੇ ਨੇ ਵੀਰ ਹੁਣੀ। ਤੇ ਇਹ ਬਾਈ ਹੁਣਾਂ ਦਾ ਸ਼ੌਂਕ ਆ, ਫੇਰ ਇੱਕ ਵਾਰ ਦੇਖ ਲਓ। ਬਹੁਤ ਵਧੀਆ ਸੈਟਅਪ ਆ, ਹਰ ਕਿਸੇ ਨੇ ਆਪੋ ਆਪਣੇ ਹਿਸਾਬ ਨਾਲ ਬਣਾਇਆ ਹੁੰਦਾ। ਤੇ ਸਲੈਬਾਂ ਜਿਹੜੀਆਂ ਸੀਮਿੰਟ ਦੀਆਂ ਬਣਾ ਕੇ ਖੁੱਡੇ ਬਣਾਏ ਹੋਏ ਆ। ਤੇ ਕਿੱਦਾਂ ਦਾ ਲੱਗਾ ਸ਼ੌਂਕ ਮਿੱਤਰੋ, ਜਰੂਰ ਦੱਸਣਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਨਵੀਂ ਵੀਡੀਓ ਬਹੁਤ ਛੇਤੀ ਵੀਰੇ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਨਵੀਂ ਵੀਡੀਓ ਆਉਣ ਤੱਕ ਲਈ ਕਰੋ ਇੰਤਜ਼ਾਰ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।